ਨਿਊਜ਼ ਲਾਈਵ ਤੇ ਤੁਹਾਡਾ ਸਵਾਗਤ ਹੈ। ਇੱਕ ਸ਼ਖਸ ਜਿਹਨੇ ਉੱਨੀ ਸੌ ਪੈਂਤੀ ਦੇ ਵਿੱਚ ਮਾਨਸਾ ਏਰੀਆ ਵਿੱਚ ਸਭ ਤੋਂ ਪਹਿਲੀ ਕਾਰ ਖਰੀਦੀ ਤੇ ਉੱਨੀ ਸੌ ਤੀਹ ਦੇ ਵਿੱਚ ਪਾਸਪੋਰਟ ਬਣਾਇਆ ਤੇ ਉੱਨੀ ਸੌ ਛੱਤੀ ਦੇ ਵਿੱਚ ਮਰਸਡੀਜ਼ ਬੈਂਜ਼ ਖਰੀਦੀ ਤੇ ਉੱਨੀ ਸੌ ਚਾਲੀ ਦੇ ਵਿੱਚ ਜਹਾਜ਼ ਖਰੀਦਣ ਚਲਾ ਗਿਆ। ਆਖਰ ਕੌਣ ਸੀ ਸਰਦਾਰ ਕਰਤਾਰ ਸਿੰਘ ਭਲਾਈਕੇ? ਇੱਕ ਨਜ਼ਰ। ਕਰਤਾਰ ਸਿੰਘ ਦਾ ਜਨਮ ਅਠਾਰਾਂ ਸੌ ਨੜਿਨਵੇਂ ਵਿੱਚ ਭਲਾਈਕੇ, ਮਾਨਸਾ, ਪੰਜਾਬ ਵਿਖੇ। ਪਿਤਾ ਸਰਦਾਰ ਕੇਹਰ ਸਿੰਘ। ਪਰਿਵਾਰ ਉਹਨਾਂ ਦੇ ਪੰਜ ਭਰਾ ਸਨ। ਸਿੱਖਿਆ ਲਾਹੌਰ ਤੋਂ ਪੜ੍ਹਾਈ ਕੀਤੀ। ਸ਼ੁਰੂਆਤੀ ਰੁਚੀ ਖੇਤੀਬਾੜੀ ਵਿੱਚ ਕੋਈ ਦਿਲਚਸਪੀ ਨਹੀਂ ਸੀ। ਕਾਰੋਬਾਰ ਅਤੇ ਸਫਲਤਾ। ਕਾਰੋਬਾਰ ਦੀ ਸ਼ੁਰੂਆਤ ਉਹਨਾਂ ਨੇ ਨਸਵਾਰ ਵੇਚਣੀ ਸ਼ੁਰੂ ਕੀਤੀ। ਕਾਰੋਬਾਰ ਦਾ ਵਿਸਤਾਰ, ਉਹਨਾਂ ਦਾ ਕਾਰੋਬਾਰ ਕੋਲਕਾਤਾ ਤੋਂ ਬਲਖ ਬੁਖਾਰੇ ਤੱਕ ਫੈਲ ਗਿਆ। ਰੁਤਬਾ, ਹੌਲੀ ਹੌਲੀ ਉਹ ਏਸ਼ੀਆ ਦੇ ਸਭ ਤੋਂ ਵੱਡੇ ਵਪਾਰੀ ਬਣ ਗਏ। ਪਹੁੰਚ, ਉਹਨਾਂ ਦੇ ਸੱਤ ਦੇਸ਼ਾਂ ਵਿੱਚ ਆਪਣਾ ਕਾਰੋਬਾਰ ਸ਼ੁਰੂ ਕੀਤਾ। ਐਡੀ ਵੱਡੀ ਪਹੁੰਚ ਸੀ ਸਰਦਾਰ ਕਰਤਾਰ ਸਿੰਘ ਦੀ। ਦੌਲਤ, ਉਹਨਾਂ ਦੀ ਦੌਲਤ ਅੱਜ ਦੇ ਸਮੇਂ ਦੇ ਕਈ ਅਰਬਾਂ ਦੀ ਦੌਲਤ ਦੇ ਬਰਾਬਰ ਸੀ। ਪਹਿਲ ਕਦਮੀਆਂ ਅਤੇ ਸ਼ਾਹੀ ਸ਼ੌਕ। ਪਹਿਲਾ ਪਾਸਪੋਰਟ ਮਾਨਸਾ ਖੇਤਰ ਵਿੱਚ ਸੰਨ ਉੱਨੀ ਸੌ ਤੀਹ ਦੇ ਵਿੱਚ, ਸਭ ਤੋਂ ਪਹਿਲਾ ਪਾਸਪੋਰਟ ਉੱਨੀ ਸੌ ਤੀਹ ਦੇ ਵਿੱਚ ਲਾਹੌਰ ਤੋਂ ਬਣਵਾਇਆ ਸੀ ਉਹਨਾਂ ਨੇ ਬਣਵਾਇਆ। ਪਹਿਲੀ ਕਾਰ, ਉਹਨਾਂ ਨੇ ਮਾਨਸਾ ਜ਼ਿਲ੍ਹੇ ਦੇ ਵਿੱਚ ਕਾਰ ਖਰੀਦਣ ਵਾਲੇ ਪਹਿਲੇ ਵਿਅਕਤੀ ਸਨ। ਵਿੰਟੇ ਵਿੰਟੇਜ ਕਾਰ ਉੱਨੀ ਸੌ ਪੈਂਤੀ ਵਿੱਚ ਬੰਬੇ ਤੋਂ ਖਰੀਦੀ। ਮਰਸਡੀਜ਼ ਬੈਂਜ਼ ਉੱਨੀ ਸੌ ਛੱਤੀ ਵਿੱਚ ਖਰੀਦੀ। ਲੋਕਾਂ ਦਾ ਪ੍ਰਤੀਕਰਮ, ਜਦੋਂ ਉਹ ਕਾਰ ਲੈ ਕੇ ਪਿੰਡ ਆਉਂਦੇ ਸਨ ਤਾਂ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਸਨ ਅਤੇ ਉਹਨਾਂ ਦੇ ਘਰ ਅੱਗੇ ਮੇਲੇ ਵਾਂਗ ਇਕੱਠ ਹੋ ਜਾਂਦਾ ਸੀ। ਨਿੱਜੀ ਜੀਵਨ ਅਤੇ ਰੀਤੀ ਰਿਵਾਜ। ਵਿਆਹ ਰਾਪਰ ਪਿੰਡ ਦੇ ਸਰਦਾਰ ਦੇ ਘਰ ਹੋਇਆ। ਜਦੋਂ ਲੋਕ ਊਠਾਂ ਤੇ ਵਿਆਹ ਕੇ ਲਿਆਉਂਦੇ ਸੀ ਤਾਂ ਸਰਦਾਰ ਕਰਤਾਰ ਸਿੰਘ ਨੇ ਆਪਣੀ ਪਤਨੀ ਨੂੰ ਮਰਸਡੀਜ਼ ਕਾਰ ਵਿੱਚ ਵਿਆਹ ਕੇ ਲੈ ਕੇ ਆਏ। ਪਤਨੀ ਪ੍ਰਤੀ ਸਤਿਕਾਰ, ਉਹ ਆਪਣੀ ਪਤਨੀ ਨੂੰ ਰਾਣੀਆਂ ਵਾਂਗ ਰੱਖਦੇ ਸਨ। ਜਦੋਂ ਉਹਨਾਂ ਦੀਆਂ ਕਾਰਾਂ ਪਿੰਡ ਪਹੁੰਚਦੀਆਂ ਤਾਂ ਦੇਖਣ ਵਾਲਿਆਂ ਲਈ ਮੇਲੇ ਵਰਗਾ ਨਜ਼ਾਰਾ ਸੀ, ਕਿਉਂਕਿ ਉਸ ਵੇਲੇ ਲੋਕਾਂ ਨੇ ਸਾਈਕਲ ਵੀ ਠੀਕ ਤਰ੍ਹਾਂ ਨਹੀਂ ਦੇਖਿਆ ਸੀ। ਕਾਰਾਂ ਲਈ ਡਰਾਈਵਰ ਵੀ ਬਹੁਤ ਮੁਸ਼ਕਲ ਨਾਲ ਮਿਲੇ। ਇੱਕ ਡਰਾਈਵਰ ਜਿਸ ਦਾ ਨਾਮ ਪੰਨਾ ਸੀ, ਰਾਮਪੁਰਾ ਫੂਲ ਤੋਂ ਮਿਲਿਆ। ਮਰਸੀਡੀਜ਼ ਲਈ ਡਰਾਈਵਰ ਹਿਸਾਰ ਤੋਂ ਬੜੀ ਔਖਾਈ ਨਾਲ ਲੱਭਿਆ ਗਿਆ, ਕਿਉਂਕਿ ਉਸ ਸਮੇਂ ਡਰਾਈਵਰ ਲੱਭਣਾ ਹੀ ਮੁਸ਼ਕਲ ਸੀ। ਕਰਤਾਰ ਸਿੰਘ ਦਾ ਦਾਦਾ ਸ਼ਾਹੂਕਾਰ ਰਤਨ ਸਿੰਘ ਬਹੁਤ ਅਮੀਰ ਆਦਮੀ ਸੀ। ਉਸ ਨੇ ਆਪਣਾ ਘਰ ਇਸ ਤਰ੍ਹਾਂ ਬਣਾਇਆ ਹੋਇਆ ਸੀ ਕਿ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ ਕਿ ਸੀ ਕਿ ਮੁੱਖ ਗੇਟ ਦੇ ਕੋਲ ਇੱਕ ਕਮਰਾ ਖਾਸ ਤੌਰ ਤੇ ਬਣਾਇਆ ਗਿਆ ਸੀ। ਘਰ ਦੀਆਂ ਔਰਤਾਂ ਪਰਦੇਦਾਨੀ ਕਰਦੀਆਂ ਸਨ। ਇੱਕ ਵੱਡਾ ਕੱਪੜਾ ਟੰਗਿਆ ਹੁੰਦਾ ਸੀ ਅਤੇ ਉਸ ਉਸਦੇ ਪਿੱਛੇ ਰਹਿੰਦੀਆਂ ਸਨ ਤਾਂ ਜੋ ਕਿ ਬਾਹਰ ਵਾਲਾ ਉਹਨਾਂ ਦਾ ਕੋਈ ਚਿਹਰਾ ਵੀ ਨਾ ਦੇਖ ਸਕੇ। ਕਰਤਾਰ ਸਿੰਘ ਵਰਗੇ ਲੋਕ ਗਰਮੀ ਦੀਆਂ ਛੁੱਟੀਆਂ ਕੱਟਣ ਲਈ ਵੱਖ-ਵੱਖ ਦੇਸ਼ਾਂ ਵਿੱਚ ਜਾਂਦੇ ਸਨ, ਪਰ ਜ਼ਿਆਦਾਤਰ ਉਹ ਮਲੇਸ਼ੀਆ, ਜਿਹਨੂੰ ਪਹਿਲਾਂ ਮਲਾਇਆ ਕਹਿੰਦੇ ਸੀ, ਉੱਥੇ ਜਾਂਦੇ ਸੀ ਛੁੱਟੀਆਂ ਕੱਟਣ। ਕਈ ਵਾਰ ਤਾਂ ਉਹ ਸਿਰਫ ਖਾਣਾ ਖਾਣ ਲਈ ਹੀ ਮਲਾਇਆ ਚਲੇ ਜਾਂਦੇ ਸਨ। ਸਮਾਜਿਕ ਲੰਗਰ, ਉਹਨਾਂ ਦੇ ਘਰ ਦੇ ਅੱਗੇ ਚਾਹ ਅਤੇ ਹੋਰ ਚੀਜ਼ਾਂ ਦੇ ਰੋਜ਼ਾਨਾ ਲੰਗਰ ਚੱਲਦੇ ਰਹਿੰਦੇ ਸੀ, ਜਿੱਥੇ ਪਿੰਡ ਵਾਲੇ ਉਹਨਾਂ ਦੇ ਹਾਜ਼ਰੀ ਜ਼ਰੂਰ ਭਰਦੇ ਹੁੰਦੇ ਸੀ। ਅੰਗਰੇਜ਼ ਹਕੂਮਤ ਨਾਲ ਟੱਕਰ। ਜਹਾਜ਼ ਖਰੀਦਣ ਦੀ ਕੋਸ਼ਿਸ਼, ਉੱਨੀ ਸੌ ਚਾਲੀ ਵਿੱਚ ਉਹ ਆਪਣਾ ਜਹਾਜ਼ ਖਰੀਦਣ ਲਈ ਦਿੱਲੀ ਗਏ, ਪਰ ਬ੍ਰਿਟਿਸ਼ ਸਰਕਾਰ ਨੇ ਆਮ ਨਾਗਰਿਕ ਹੋਣ ਕਾਰਨ ਇਨਕਾਰ ਕਰ ਦਿੱਤਾ। ਗਦਰੀ ਬਾਬਿਆਂ ਨਾਲ ਰਿਸ਼ਤਾ, ਕਰਤਾਰ ਸਿੰਘ ਦਾ ਗਦਰੀ ਬਾਬਿਆਂ ਨਾਲ ਰਿਸ਼ਤਾ ਸੀ, ਜਿਸ ਕਾਰਨ ਵਾਇਸ ਲਾਰਡ ਲਿਥਗੋ ਨਾਲ ਕੰਮ ਕਰਨ ਤੋਂ ਇਨਕਾਰ ਕਰ ਦਿੱਤਾ। ਤਬਾਹੀ, ਅੰਗਰੇਜ਼ ਸਰਕਾਰ ਨੇ ਲਾਰਡ ਲਿਥਗੋ ਨੇ ਅਤੇ ਪੰਜਾਬ ਦੇ ਗਵਰਨਰ ਸਰ ਹੈਨਰੀ ਨੇ ਉਹਨਾਂ ਦੇ ਭਾਰੀ ਜੁਰਮਾਨੇ ਲਗਾਏ ਅਤੇ ਉਹਨਾਂ ਦੀਆਂ ਦੌਲਤਾਂ ਤੇ ਕਾਰਾਂ ਜ਼ਬਤ ਕਰ ਲਈਆਂ। ਅੰਤਿਮ ਨਿਵਾਸ, ਉਹਨਾਂ ਦਾ ਸਭ ਕੁਝ ਖੋਹਣ ਤੋਂ ਬਾਅਦ ਉਹ ਰਾਜਸਥਾਨ ਦੇ ਨੌਹਰ ਸ਼ਹਿਰ ਵਿੱਚ ਜਾ ਵਸੇ। ਕਰਤਾਰ ਸਿੰਘ ਦੀ ਕਹਾਣੀ ਵੱਡੇ ਸੁਪਨੇ, ਵੱਡੀ ਸਫਲਤਾ ਅਤੇ ਫਿਰ ਹਕੂਮਤ ਦੀ ਤਾਕਤ ਕਾਰਨ ਹਾਰਿਆ ਹੋਇਆ ਬੰਦਾ ਸੀ। ਇਸ ਕਰਕੇ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਸਾਨੂੰ ਹਮੇਸ਼ਾ ਕਰਨਾ ਚਾਹੀਦਾ ਹੈ।